ਬਹੁਤ ਬਹੁਤ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ।
ਵਧਾਈਆਂ ਜੀ, ਬਹੁਤ ਬਹੁਤ।
ਬਹੁਤ ਬਹੁਤ ਮਿਹਨਤ ਕੀਤੀ ਹੈ, ਅਖਬਾਰਾਂ 'ਚ ਪੜ੍ਹਿਆ, ਬੜਾ ਅੱਛਾ ਲੱਗਿਆ ਆਪਣੇ ਸਾਡੇ ਇਲਾਕੇ ਨਾਲ।
ਸਾਡੇ ਇਲਾਕੇ ਦਾ ਨਾਂ ਰੋਸ਼ਨ ਕਰਤਾ ਤੁਹਾਡੇ।
ਅੱਛਾ,
ਨਹੀਂ ਪਾਓ ਜੀ, ਪਾਓ ਜੀ।
ਆਓ।
ਪੂਰੇ ਬਠਿੰਡੇ ਨੂੰ ਹੈ, ਕਿਉਂਕਿ ਬਠਿੰਡੇ 'ਚ ਆਪਾਂ ਪਹਿਲੇ ਹੀ ਹੈ।
ਇਹ ਰਾਜੂ ਜੀ, ਪਹਿਲਾਂ ਵੀ ਕਿਸੇ ਨੂੰ ਬਠਿੰਡੇ ਚੋਂ ਮਿਲਿਆ ਗੋਲਡ ਮੈਡਲ ਕਿ ਨਹੀਂ?
ਨਹੀਂ ਮਿਲਿਆ ਜੀ।
ਪਹਿਲਾਂ ਹੀ ਹੈ ਜੀ, ਫਸਟ ਹੀ ਪਹਿਲਾਂ।
ਪਹਿਲਾਂ ਹੀ ਆਪਣੇ ਜ਼ਿਲ੍ਹੇ 'ਚ ਹੈ। ਬਹੁਤ ਵਧੀਆ, ਵਧਾਈ ਜ਼ਿਲ੍ਹੇ ਦਾ ਨਾਂ। ਸਾਡਾ ਤਾਂ ਜੀ ਪਰਿਵਾਰ ਹੀ।
ਤੁਸੀਂ ਆਉਣਗੇ ਮੇਰੇ ਕੋਲ, ਤੁਸੀਂ ਆਉਣਗੇ, ਯਾਦ ਹੋਊਗਾ ਤੁਹਾਨੂੰ,
ਸਾਡੀ ਮੰਡੀ ਦਾ ਨਾਮ ਰੋਸ਼ਨ ਕੀਤਾ।
ਹਾਂਜੀ ਹਾਂ, ਬਿਲਕੁਲ, ਯੈਸ।
ਕਮਰੇ ਦਾ ਉਦਘਾਟਨ ਕਰਕੇ ਆਏ ਸੀ ਸਮਾਰਟ ਦਾ।
ਹਾਂ,
ਆ ਜਾਓ।
ਬਲਬੀਰ ਰਜਿੰਦਰ ਰਾਜੂ ਜੀ, ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਸਾਡੇ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ, ਤੇ ਅੱਜ ਦੇ ਇਸ ਸਮਾਗਮ ਵਿੱਚ ਸੁਸ਼ੋਭਿਤ ਸੰਦੀਪ ਜੀ, ਅਤੁਲ ਜੀ ਔਰ ਬਾਕੀ ਸਾਰੀ ਗੋਰਾ ਜੀ, ਬਾਕੀ ਸਾਰੀ ਟੀਮ, ਸਾਡੇ ਭੈਣ ਜੀ ਬਲਜਿੰਦਰ ਕੌਰ ਜੀ, ਬਹੁਤ ਹੀ ਖੁਸ਼ੀ ਦਾ ਮੌਕਾ ਹੈ ਜਦੋਂ ਕੋਈ ਇਸ ਤਰ੍ਹਾਂ ਦਾ ਸਨਮਾਨ ਜਾ ਕੇ ਬਹੁਤ ਮਿਹਨਤ ਤੋਂ ਬਾਅਦ ਇਨਸਾਨ ਨੂੰ ਪ੍ਰਾਪਤ ਹੁੰਦਾ ਹੈ। ਉਹਦੇ ਪਿੱਛੇ ਬਹੁਤ ਵੱਡੀ ਘਾਲਣਾ ਹੁੰਦੀ ਹੈ, ਬਹੁਤ ਵੱਡੀ ਮਿਹਨਤ ਹੁੰਦੀ ਹੈ। ਜਿਵੇਂ ਮੈਂ ਕੁਛ ਗੱਲਾਂ ਇਹਨਾਂ ਨਾਲ ਸਾਂਝੀਆਂ ਕਰ ਰਿਹਾ ਸੀ ਕਿ ਇਸ ਜ਼ਿਲ੍ਹੇ ਦੇ ਵਿੱਚ ਹੀ, ਜਿੱਥੇ ਜੱਲਾਂ ਵਾਲੇ ਨਗਰ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ, ਫਿਰ ਗਿਆਨਾ ਆਪਣੀ ਡਿਊਟੀ ਪੂਰੀ।
ਸਾਡੇ ਪ੍ਰੀਤੀ ਮਲੂਕਾ ਸਾਹਿਬ ਸਾਡੇ ਅਫਸਰ ਵੀ ਨੇ ਇਹ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਮੈਂ ਐਜ਼ ਏ ਟੀਚਰ ਜ਼ਿਲ੍ਹਾ ਪ੍ਰੀਸ਼ਦ 'ਚ ਪਹਿਲਾਂ ਅਪੁਆਇੰਟਮੈਂਟ ਹੋਈ ਸੀ ਮੇਰੀ, ਉਦੋਂ ਸਾਡੇ ਚੇਅਰਮੈਨ ਸੀਗੇ, ਤਾਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ।
ਆ ਗੋਲਡ ਮੈਡਲ ਆ ਫੜਾ ਰਾਜੂ। ਇੱਕ ਮਿੰਟ ਮੋਟੂ ਜੀ, ਮੋਟੂ ਜੀ, ਤੁਸੀਂ ਵੀ ਇੱਕ ਮਿੰਟ ਆਓ, ਇੱਕ ਮਿੰਟ।
ਔਰ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਸੰਦੀਪ ਜੀ ਮਿੰਟਾ, ਉਹ ਸਾਡੇ ਭਰਾ ਵੀ ਨੇ, ਬਹੁਤ ਲੰਬਾ ਸਾਡਾ ਪੁਰਾਣਾ ਵਾਹ।
ਇਹਨਾਂ ਦੀ ਆਓ, ਨੇੜੇ ਆਓ, ਆਓ ਨੇੜੇ ਆਓ ਥੋੜਾ ਜਿਹਾ, ਆਜੋ ਭਾਈ।
ਔਰ ਮੰਡੀ ਦੇ ਜੋ ਬੀਜੇਪੀ ਪਾਰਟੀ ਨਾਲ ਸੰਬੰਧਿਤ ਵਰਕਰਜ਼, ਅਹੁਦੇਦਾਰ ਸਾਰੇ ਹੀ ਸਤਿਕਾਰਯੋਗ ਹੋ, ਔਰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੇ ਕੋਈ ਰਹਿ ਗਿਆ ਤਾਂ ਭਰਾ ਬਣ ਕੇ ਨਾ।
ਔਰ ਸਾਡੇ ਜਿਹੜੇ ਮੱਟੂ ਜੀ ਹੈ, ਇਹਨਾਂ ਨਾਲ ਵਾਹ ਵੀ ਬਹੁਤ ਪੁਰਾਣਾ ਹੈ, ਕਿਉਂਕਿ ਮੈਂ ਇੱਕ ਦਿਹਾੜੀਦਾਰ ਪਰਿਵਾਰ ਦੇ ਵਿੱਚੋਂ ਉੱਠ ਕੇ ਆਇਆ ਹੋਇਆ। ਅੱਜ ਜੋ ਤੁਸੀਂ ਮੈਨੂੰ ਦੇਖ ਰਹੇ ਹੋ, ਮੇਰੇ ਫਾਦਰ ਸਾਹਿਬ ਬਲਦੇਵ ਰਾਏ ਪ੍ਰੇਮੀ ਲੱਕੜ ਦਾ ਮਿਸਤਰੀ ਹੈ ਉਹ ਮੇਰਾ ਡੈਡੀ, ਔਰ ਕਾਫੀ ਦੇਰ ਹੋ ਗਈ ਹੁਣ ਤਾਂ ਕੰਮ ਛੱਡੇ ਨੂੰ। ਇਹਨਾਂ ਦਾ ਜਿੰਨਾ ਵੀ ਕੰਮ ਹੁੰਦਾ ਸੀ ਲੱਕੜ ਦਾ, ਹਲਵਾਈਆਂ ਦੇ ਕਾਊਂਟਰ ਸਾਰੇ ਮੇਰਾ ਡੈਡੀ ਬਣਾਉਂਦਾ ਹੁੰਦਾ ਸੀ।
ਅੱਜ ਵੀ ਪਏ ਆ ਮੇਰੇ ਕੋਲ।
ਤਾਂ ਅਕਸਰ ਵੀ ਜਦੋਂ ਮੇਰਾ ਡੈਡੀ ਇਹਨਾਂ ਦੇ ਹੁੰਦਾ ਸੀ ਤੇ ਉੱਧਰੋਂ ਮੈਨੂੰ ਸਕੂਲੋਂ ਛੁੱਟੀ ਹੁੰਦੀ ਸੀ ਤਾਂ ਮੈਂ ਵੀ ਨਾਲ ਹੀ ਜਾਂਦਾ ਹੁੰਦਾ ਸੀ।
ਕਿਉਂਕਿ ਛੁੱਟੀਆਂ ਸਾਡੀਆਂ ਦਿਹਾੜੀ 'ਚ ਹੀ ਲੰਘਦੀਆਂ ਹੁੰਦੀਆਂ ਸੀ। ਇਹੋ ਜਿਹੇ ਪਰਿਵਾਰ ਦੇ ਨਾਲ ਅਸੀਂ ਸੰਬੰਧਿਤ ਹਾਂ। ਅੱਜ ਪਰਮਾਤਮਾ ਨੇ ਜੋ ਆਸ਼ੀਰਵਾਦ ਬਖਸ਼ਿਆ ਇਸ ਕਿੱਤੇ ਨੂੰ, ਮਤਲਬ ਤੁਸੀਂ ਦੇਖ ਰਹੇ ਹੋ ਕਿ ਰਾਸ਼ਟਰੀ ਅਵਾਰਡ ਤੱਕ ਮਿਲਿਆ ਹੈ, ਤਾਂ ਉਹਦੇ ਪਿੱਛੇ ਡੈਡੀਕੇਸ਼ਨ ਹੈ, ਮਿਹਨਤ ਹੈ ਔਰ ਲੋਕਾਂ ਦੀਆਂ ਦੁਆਵਾਂ ਨੇ, ਹਜ਼ਾਰਾਂ ਹੱਥਾਂ ਦਾ ਸੋ ਸਹਿਯੋਗ ਹੈ ਜਿਹੜਾ ਮੋਢੇ ਨਾਲ ਮੋਢੇ ਲਾ ਕੇ ਮੇਰੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ। ਸੋ ਮੈਂ ਚਾਰ ਸਾਲਾਂ, ਮਤਲਬ ਚਾਰ ਸਕੂਲਾਂ ਦੇ ਵਿੱਚ ਮੈਂ ਸੇਵਾ ਕੀਤੀ ਆ ਐਜ਼ ਏ ਟੀਚਰ। ਵੀਹ ਸਾਲ ਹੋ ਗਏ ਮੇਰੀ ਜੁਆਇਨਿੰਗ ਨੂੰ। ਦੋ ਹਜ਼ਾਰ ਚਾਰ ਦੇ ਵਿੱਚ ਮੈਂ ਜੰਡਾਂ ਵਾਲਾ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਪੁਆਇੰਟ ਹੋਇਆ ਤਾਂ ਮੈਨੂੰ ਗਿਆਨੇ ਸਕੂਲ ਦੀ ਵਿੱਚ ਸਰਕਾਰੀ ਨੌਕਰੀ ਮਿਲੀ। ਗਿਆਨੇ ਮੈਂ ਛੇ ਸਾਲ ਲਾਇਆ, ਉਸ ਤੋਂ ਬਾਅਦ ਤਿੰਨ ਸਾਲ ਮੈਂ ਦਿਉਣ ਲਾਇਆ ਡੈਪੂਟੇਸ਼ਨ 'ਤੇ, ਔਰ ਉਸ ਤੋਂ ਬਾਅਦ ਪਿਛਲੇ ਨੌਂ ਸਾਲ ਤੋਂ ਮੈਂ ਦੋ ਹਜ਼ਾਰ ਪੰਦਰਾਂ ਤੋਂ ਆਪਣੇ ਕੋਠੇ ਇੰਦਰ ਸਿੰਘ ਸਕੂਲ ਦੇ ਵਿੱਚ ਕੰਮ ਕਰ ਰਿਹਾ ਐਜ਼ ਏ ਟੀਚਰ। ਔਰ ਕਾਫੀ ਚਿਹਰੇ ਤੁਹਾਡੇ ਚੋਂ ਮੈਨੂੰ ਪਹਿਲਾਂ ਹੀ ਜਾਣਦੇ ਆ, ਉਹਨਾਂ ਨੇ ਮੇਰਾ ਕੰਮ ਵੀ ਦੇਖਿਆ, ਕਿਉਂਕਿ ਅਧਿਆਪਨ ਕਿੱਤਾ ਸਿਰਫ ਇੱਕ ਪੈਸਾ ਕਮਾਉਣ ਦੀ ਨੌਕਰੀ ਨਹੀਂ ਆ, ਅਸੀਂ ਸਾਰੇ ਹੀ ਜਾਣਦੇ ਹਾਂ। ਅਧਿਆਪਕ ਨੂੰ ਔਰ ਇੱਕ ਡਾਕਟਰ ਨੂੰ ਕਿਉਂ ਕਿਹਾ ਜਾਂਦਾ ਵੀ ਕੋਈ ਪੁੰਨ ਤੇ ਨਾਲੇ ਫਲੀਆਂ, ਕਿ ਤੁਸੀਂ ਆਪਦੇ ਕਿੱਤੇ ਨੂੰ ਡੈਡੀਕੇਸ਼ਨ ਦੇ ਨਾਲ ਕਰਦੇ ਹੋ, ਸੇਵਾ ਭਾਵਨਾ ਦੇ ਨਾਲ ਕਰਦੇ ਹੋ, ਤਾਂ ਇਹ ਇੱਕ ਰੱਬ ਦੀ ਇਬਾਦਤ ਬਣ ਜਾਂਦੀ ਹੈ, ਇਹਨੂੰ ਡੈਡੀਕੇਸ਼ਨ ਕਹਿ ਦਿੰਦੇ ਹਾਂ ਆਪਾਂ। ਸੋ ਸਾਰੇ ਹੀ ਸਕੂਲਾਂ ਦੇ ਵਿੱਚ ਜਿੱਥੇ ਵੀ ਮੈਂ ਕੰਮ ਕੀਤਾ ਹੈ, ਮਲੂਕਾ ਸਾਹਿਬ ਖੁਦ ਗਵਾਹ ਨੇ। ਮੈਨੂੰ ਦਿਉਣ ਸਕੂਲ ਦੇ ਵਿੱਚ, ਮੇਰੇ ਸਕੂਲ 'ਚ ਗਏ ਸੀ ਉਦੋਂ ਪੌਦੇ ਲਾਉਣ ਦੀ ਇੱਕ ਮੁਹਿੰਮ ਚੱਲ ਰਹੀ ਸੀ ਅਜੀਤ ਅਖਬਾਰ ਦੇ ਵੱਲੋਂ, ਮਲੂਕਾ ਸਾਹਿਬ ਨੂੰ ਯਾਦ ਹੋਊਗਾ ਉਦੋਂ। ਔਰ ਇਹ ਪੌਦਾ ਲਾਉਣ ਦੇ ਲਈ ਮੇਰੇ ਸਕੂਲ 'ਚ ਪਹੁੰਚੇ ਸੀਗੇ ਤੇ ਇਹਨਾਂ ਦੇ ਮੂੰਹ ਦੀ ਵਰਡਿੰਗ ਤੁਹਾਨੂੰ ਦੱਸ ਦਿੰਦਾ ਉਦੋਂ ਕੀ ਹੈ, ਮੇਰੇ ਯਾਦ ਆ ਉਹ ਗੱਲ। ਇਹ ਕਹਿੰਦੇ ਵੀ ਖੁਰਪੀ ਵਾਲਾ ਅਧਿਆਪਕ ਤਾਂ ਮੈਨੂੰ ਇੱਕੋ ਹੀ ਨਜ਼ਰ ਆਉਂਦਾ। ਉੱਥੇ ਅਸੀਂ ਚਾਰ ਪੰਜ ਜਣੇ ਟੀਚਰ ਸੀਗੇ ਔਰ ਉਹ ਪੌਦੇ ਲਾਉਣ ਲਈ ਟੋਆ ਮੈਂ ਹੀ ਪੱਟਿਆ ਸੀਗਾ ਤੇ ਹੱਥ 'ਚ ਖੁਰਪੀ ਮੇਰੇ ਹੀ ਸੀਗੀ ਉਦੋਂ। ਬਾਕੀ ਸਾਰੇ ਫੋਟੋ ਖਿਚਾਉਣ ਲਈ ਖੜੇ ਸੀਗੇ, ਮੇਰੇ ਹੱਥ 'ਚ ਖੁਰਪੀ ਸੀ ਔਰ ਮੈਂ ਮਿੱਟੀ ਨਾਲ ਵੀ ਮੇਰੇ ਹੱਥ ਗੰਦੇ ਹੋਏ ਵੇ ਸੀਗੇ। ਪੌਦਾ ਜਦੋਂ ਲਾਤਾ ਤਾਂ ਇਹ ਗੁਰ- ਗੁਰਨੈਲ ਸਾਜਨ ਜੀ ਮੇਰੇ ਮਿੱਤਰ ਨੇ, ਪੱਤਰਕਾਰ ਨੇ ਔਰ ਇਹਨਾਂ ਦੇ ਚੰਗੇ ਜਾਣਕਾਰ ਵੀ ਨੇ, ਤੇ ਔਰ ਇਹਨਾਂ ਨੇ ਉਹਨਾਂ ਨੂੰ ਵੀ ਗੱਲ ਕੀਤੀ, ਕਹਿੰਦੇ ਇੱਕ ਖੁਰਪੀ ਵਾਲਾ ਅਧਿਆਪਕ ਤਾਂ ਇੱਥੇ ਇੱਕੋ ਹੀ ਲੱਗਦਾ। ਉਦੋਂ ਬਾਅਦ ਇੱਕ ਕਮਰਾ ਮੈਂ ਤਿਆਰ ਕੀਤਾ ਹੋਇਆ ਸੀ ਨਿੱਜੀ ਜੇਬ ਖਰਚੇ ਚੋਂ, ਉਸ ਸਕੂਲ ਨੂੰ ਸਮਾਰਟ ਬਣਾਉਣ ਲਈ ਵੀ ਮੈਂ ਯਤਨ ਕੀਤੇ ਸੀਗੇ। ਔਰ ਕੁਦਰਤੀ ਜਦੋਂ ਮਲੂਕਾ ਸਾਹਿਬ ਦਾ ਉੱਥੇ ਜਾਣਾ ਹੋਇਆ ਤਾਂ ਮੈਂ ਕਿਹਾ ਸਰ ਵੀ ਤੁਸੀਂ ਆਏ ਤਾਂ ਹੈਗੇ ਆ, ਨਾਲ ਮੇਰੇ ਕਮਰੇ ਦਾ ਵੀ ਉਦਘਾਟਨ ਕਰ ਦਿਓ। ਇਹਨਾਂ ਨੇ ਮੇਰੇ ਕਮਰੇ ਨੂੰ ਦੇਖਿਆ, ਬਹੁਤ ਖੁਸ਼ ਹੋਏ, ਮੇਰੇ ਕੰਮ ਨੂੰ ਫਾਈਲਾਂ ਦੇਖੀਆਂ ਸਾਰੀਆਂ, ਜੋ ਪੁਰਾਣੇ ਸਕੂਲਾਂ ਦਾ ਕੰਮ ਸੀ ਸਾਰਾ ਮੇਰਾ ਦੇਖਿਆ। ਉੱਥੇ ਇੱਕ ਮੈਂ ਇਮਾਨਦਾਰੀ ਦੀ ਦੁਕਾਨ ਬਣਾਈ ਹੋਈ ਸੀ, ਉਹ ਮੈਂ ਇਹਨਾਂ ਦਾ ਉਦਘਾਟਨ ਕਰਾਇਆ ਤੇ ਇਹਨਾਂ ਨੇ ਖੁਸ਼ ਹੋ ਕੇ ਮੈਨੂੰ ਉਸ ਟਾਈਮ ਤੇ ਦੋ ਹਜ਼ਾਰ ਰੁਪਇਆ ਮੈਨੂੰ ਕਹਿੰਦੇ ਇਹ ਮੇਰੇ ਵੱਲੋਂ ਯੋਗਦਾਨ ਹੈ ਇਹਦੇ 'ਚ। ਉਹ ਇਹਨਾਂ ਨੇ ਆਪਦੀ ਜੇਬ 'ਚੋਂ ਮੈਨੂੰ ਦਿੱਤਾ ਸੀ, ਮੈਨੂੰ ਯਾਦ ਆ ਉਹ ਗੱਲ। ਔਰ ਉਹ ਚਲੋ ਚੱਲ ਇੱਥੇ ਪਹੁੰਚੇ ਆ ਕੋਠੇ ਇੰਦਰ ਸਿੰਘ ਵਾਲੇ। ਜਦੋਂ ਮੈਂ ਇੱਥੇ ਜੁਆਇਨ ਕੀਤਾ ਤਾਂ ਮੈਨੂੰ ਇੱਕ ਖੰਡਰ ਇਮਾਰਤ ਵਰਗਾ ਸਕੂਲ ਮਿਲਿਆ ਸੀਗਾ।
ਦੋ ਹਜ਼ਾਰ ਪੰਦਰਾਂ ਦੇ ਹਾਲਾਤ ਹੈ ਇਹ ਕਿ ਬੇਰੰਗ ਇਮਾਰਤ, ਜਿੱਦਾਂ ਪੰਜਾਬੀ 'ਚ ਆਪਾਂ ਕਹਿੰਦੇ ਨੇ ਭੇਡਾਂ ਵਾਲਾ ਵਾੜਾ, ਸ਼ਾਇਦ ਉਹ ਵੀ ਉਦੋਂ ਚੰਗਾ ਲੱਗਦਾ ਉਹ ਦੇਖਣ ਦੇ ਵਿੱਚ। ਤੇਤੀ ਬੱਚੇ ਜਿਹੜੇ ਕਿ ਅੱਧ ਪਚੱਧੇ ਖਾਕੀ ਵਰਦੀ 'ਚ ਆਉਂਦੇ ਸੀ, ਚੱਪਲਾਂ 'ਚ ਆਉਂਦੇ ਸੀ, ਅੱਧੇ ਕਿ ਬਿਨਾਂ ਵਰਦੀ 'ਚ ਆਉਂਦੇ ਸੀ। ਔਰ ਅਸੀਂ ਦੋ ਟੀਚਰ ਸੀ, ਉਹ ਵੀ ਮੇਰੇ ਨਾਲੋਂ ਇੱਕ ਟੀਚਰ ਰਿਟਾਇਰ ਹੋ ਗਿਆ ਤਾਂ ਮੈਂ ਸਿੰਗਲ ਟੀਚਰ ਰਹਿ ਗਿਆ ਸੀ। ਤਾਂ ਉਦੋਂ ਤੋਂ ਲੈ ਕੇ ਮਤਲਬ ਸੰਘਰਸ਼ ਦੀ ਮੇਰੀ ਜ਼ਿਆਦਾ ਸ਼ੁਰੂ ਹੁੰਦੀ ਹੈ। ਮੈਂ ਮਤਲਬ ਸਖਤ ਮਿਹਨਤ ਸ਼ੁਰੂ ਕੀਤੀ ਕਿਉਂਕਿ ਮੈਨੂੰ ਪਤਾ ਸੀ ਕਿ ਨਾਲ ਪਿੰਡ 'ਚ ਇੱਕ ਸਕੂਲ ਬੰਦ ਹੋ ਗਿਆ ਸੀ ਬੱਚੇ ਘਟਣ ਕਰਕੇ, ਅਤੇ ਉਹ ਵੀ ਸਕੂਲ ਕਿਤੇ ਨਾ ਕਿਤੇ ਬੰਦ ਹੋਣ ਵੱਲ ਹੀ ਜਾ ਰਿਹਾ ਸੀ, ਬੱਚੇ ਚਾਲੀ ਤੋਂ ਬਾਅਦ ਤੇਤੀ 'ਤੇ ਆ ਗਏ ਸੀ। ਤਾਂ ਉਹਦੇ ਲਈ ਜ਼ਰੂਰੀ ਸੀ ਕਿ ਬੱਚਿਆਂ ਦੀ ਗਿਣਤੀ ਸਕੂਲ ਦੇ ਵਿੱਚ ਵਧਾਈ ਜਾਵੇ। ਹੁਣ ਬੱਚੇ ਆ ਜਿਹੜੇ ਐਵੇਂ ਤਾਂ ਮਾਂ ਬਾਪ ਭੇਜਦਾ ਨਹੀਂ ਸਕੂਲ 'ਚ, ਸਕੂਲ ਨੂੰ ਵੀ ਸਵਾਰਨਾ ਪਏਗਾ, ਐਜੂਕੇਸ਼ਨ ਲੈਵਲ ਵੀ ਬਣਾਉਣਾ ਪਏਗਾ। ਤਾਂ ਦਿਨ ਰਾਤ ਮਿਹਨਤ ਸਟਾਰਟ ਕੀਤੀ ਕਿਉਂਕਿ ਮੈਂ ਸਿੰਗਲ ਹੀ ਸੀ, ਇੱਕੋ ਹੀ ਟੀਚਰ ਸੀ ਮੈਂ। ਮੈਨੂੰ ਪਿੰਡ ਜਾਣਦਾ ਨਹੀਂ ਸੀਗਾ, ਕੋਈ ਦਾਨੀ ਸੱਜਣ ਮੇਰੇ ਨਾਲ ਨਹੀਂ ਜੁੜਿਆ ਸੀ ਉਦੋਂ, ਕੋਈ ਸਰਕਾਰ ਦੀ ਸਪੋਰਟ ਵੀ ਹੈ ਨਹੀਂ ਸੀ, ਕੋਈ ਗ੍ਰਾਂਟ ਹੈ ਨਹੀਂ ਸੀ ਉਦੋਂ ਸਾਡੇ ਕੋਲ। ਅਤੇ ਸਕੂਲ ਦੀ ਹਾਲਤ ਵੀ ਇੰਨੀ ਮਾੜੀ, ਬੱਚੇ ਇੰਨੇ ਘੱਟ, ਕਿਉਂਕਿ ਗ੍ਰਾਂਟਾਂ ਵੀ ਸਰਕਾਰ ਉਸੇ ਸਕੂਲ ਨੂੰ ਦਿੰਦੀ ਹੈ ਜਿੱਥੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੋਵੇ। ਤਾਂ ਉਦੋਂ ਤੋਂ ਮੈਂ ਸੰਘਰਸ਼ ਸ਼ੁਰੂ ਕੀਤਾ ਜ਼ਿਆਦਾ ਤੇਜ਼ੀ ਦੇ ਨਾਲ। ਮੈਂ ਸਿੰਗਲ ਟੀਚਰ ਸੀ। ਸਵੇਰ ਤੋਂ ਸਕੂਲ ਦੇ ਆਉਣ ਦਾ ਟਾਈਮ ਤਾਂ ਸ਼ੁਰੂ ਹੁੰਦਾ ਸੀ ਵੀ ਮੈਂ ਟਾਈਮ ਹੁੰਦਾ ਸੀ ਵੀ ਅੱਠ ਵਜੇ ਲੱਗਣਾ, ਨੌ ਵਜੇ ਲੱਗਣਾ, ਛੁੱਟੀ ਦਾ ਕੋਈ ਟਾਈਮ ਨਹੀਂ ਸੀ ਹੁੰਦਾ ਸਾਡਾ। ਬੱਚੇ ਸਕੂਲ ਤੋਂ ਵਾਪਸ ਜਾ ਕੇ ਦੁਬਾਰਾ ਫੇਰ ਆ ਜਾਂਦੇ, ਰਾਤਾਂ ਤੱਕ ਪੜ੍ਹਾਈ ਹੁੰਦੀ। ਉਦੋਂ ਬਾਅਦ ਦੋ ਤਿੰਨ ਘੰਟੇ ਲੇਬਰ 'ਤੇ ਵੀ ਲਾਉਂਦੇ ਅਸੀਂ, ਸਕੂਲ ਨੂੰ ਸਵਾਰਨਾ, ਮਿਸਤਰੀ ਦਾ ਕੰਮ, ਲੱਕੜ ਦਾ ਕੰਮ, ਪਲੰਬਰ ਦਾ ਕੰਮ, ਇਲੈਕਟ੍ਰੀਸ਼ਨ ਦਾ ਕੰਮ, ਬੁਰਸ਼ ਫੜ ਕੇ ਪੇਂਟਿੰਗ ਦਾ ਕੰਮ ਵੀ ਮੈਂ ਆਪ ਕੀਤਾ। ਛੁੱਟੀਆਂ ਲਾਈਆਂ ਉੱਥੇ। ਗਰਮੀ ਦੀਆਂ ਟੀਚਰਾਂ ਨੂੰ ਜਦੋਂ ਛੁੱਟੀਆਂ ਹੁੰਦੀਆਂ ਤਾਂ ਹਰੇਕ ਦਾ ਪਹਿਲਾਂ ਹੀ ਪਲਾਨਿੰਗ ਹੁੰਦੀ ਹੈ, ਕੋਈ ਮਸੂਰੀ, ਕੋਈ ਸ਼ਿਮਲੇ ਤੁਰ ਜਾਂਦਾ। ਮੇਰਾ ਸ਼ਿਮਲਾ, ਮੇਰਾ ਮਸੂਰੀ ਕੋਠੇ ਇੰਦਰ ਸਿੰਘ ਹੀ ਹੁੰਦਾ ਸੀਗਾ। ਤਾਂ ਉਹ ਮਿਹਨਤ ਦੇ ਚੱਲਦਿਆਂ ਸਕੂਲ ਨੂੰ ਸ਼ਿੰਗਾਰਿਆ। ਜਦੋਂ ਮੇਰੇ ਕੰਮ ਨੂੰ ਪਿੰਡ ਵਾਲਿਆਂ ਨੇ ਦੇਖਿਆ, ਗੋਨਿਆਣੇ ਤੋਂ ਕਲੱਬ ਸੰਸਥਾਵਾਂ ਮੇਰੇ ਨਾਲ ਜੁੜੀਆਂ, ਤੁਹਾਡੇ 'ਚੋਂ ਵੀ ਕਈ ਮੈਂਬਰ ਨੇ ਜਿਹੜੇ ਮੇਰੇ ਸਕੂਲ 'ਚ ਜਾ ਕੇ ਆਏ ਆ, ਯੋਗਦਾਨ ਕਰਕੇ ਆਏ ਆ। ਉਹ ਸਕੂਲ 'ਚ ਉਹਨਾਂ ਨੇ ਪਾਰਟੀਸਪੇਟ ਆਪਦੀ ਕੀਤੀ ਸ਼ੁਰੂ ਕੀਤੀ ਔਰ ਸਕੂਲ ਅੱਗੇ ਵਧਣਾ ਸ਼ੁਰੂ ਹੋਇਆ, ਸਕੂਲ ਦੇ ਵਿੱਚ ਸਹੂਲਤਾਂ ਆਉਣੀਆਂ ਸ਼ੁਰੂ ਹੋਈਆਂ। ਤਾਂ ਮਤਲਬ ਕਿ ਨਾਲ ਨਾਲ ਬੱਚਿਆਂ ਦਾ ਵਿੱਦਿਅਕ ਲੈਵਲ ਮੈਂ ਉਹਨਾਂ ਨੂੰ ਤੇਜ਼ ਕੀਤਾ। ਬੱਚਿਆਂ ਨੂੰ ਵਧਾਉਣ ਲਈ ਫਿਰ ਮੈਂ ਉਹਨਾਂ ਨੂੰ ਨਾਲ ਲੈ ਕੇ ਨਾਲ ਦੇ ਪਿੰਡਾਂ 'ਚ ਨਿਕਲਿਆ। ਮੈਂ ਡੋਰ ਟੂ ਡੋਰ ਵਿਜ਼ਿਟ ਕੀਤੇ ਪੰਦਰਾਂ ਪਿੰਡ। ਮੈਂ ਮਾਂ ਬਾਪ ਨੂੰ ਇੱਦਾਂ ਬਿਠਾ ਲੈਂਦਾ ਸੀ ਕੋਲੇ, ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਹੁੰਦੇ ਸੀਗੇ, ਨਾਲ ਉਹਨਾਂ ਦੇ ਬੱਚੇ। ਜੇ ਉਹ ਬੱਚਾ ਚੌਥੀ ਕਲਾਸ ਦਾ ਹੁੰਦਾ ਸੀ ਤਾਂ ਮੈਂ ਵੀ ਆਪਦਾ ਚੌਥੀ ਦਾ ਬਹਾ ਹੁੰਦਾ ਸੀ ਵੀ ਲਓ ਜੀ ਇਹਨੂੰ ਪੁੱਛੋ ਤੁਸੀਂ, ਕੰਪੀਟੀਸ਼ਨ ਹੋ ਜੇ ਅੱਜ। ਤਾਂ ਕੰਪੀਟੀਸ਼ਨ ਹੁੰਦਾ ਸੀ, ਮੈਂ ਚੈਲੰਜ ਕਰਦਾ ਸੀ ਜਾ ਕੇ ਜਦੋਂ, ਤਾਂ ਮਾਂ ਬਾਪ ਜਦੋਂ ਇਹ ਦੇਖਦਾ ਸੀ ਕਿ ਜਿਹੜਾ ਐਜੂਕੇਸ਼ਨਲ ਲੈਵਲ ਹੈ ਬੱਚੇ।
ਹਾਂਜੀ ਸਰ ਜੀ, ਆਪਣੇ ਰਾਜੂ ਜੀ ਨੂੰ ਇੱਕ ਅਵਾਰਡ ਮਿਲਿਆ, ਇਸ ਬਾਰੇ ਤੁਹਾਡਾ ਕੀ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਿੰਦਰ ਰਾਜੂ ਜੀ ਜਿਹੜੇ ਬਹੁਤ ਮਿਹਨਤੀ ਅਧਿਆਪਕ ਨੇ, ਆਦਰਸ਼ ਅਧਿਆਪਕ ਨੇ, ਵੀਹ ਸਾਲ ਦੀ ਇਹਨਾਂ ਦੀ ਸਰਵਿਸ ਹੈ। ਨੈਸ਼ਨਲ ਅਵਾਰਡ ਮਿਲਣ 'ਤੇ ਅੱਜ ਇਹਨਾਂ ਦੇ ਸਨਮਾਨ ਦੇ ਵਿੱਚ ਇੱਥੇ ਗੋਨਿਆਣਾ ਵਿਖੇ ਸ- ਆਪਣਾ ਸੰਦੀਪ ਜੀ ਦੀ, ਖੁਰਮੀ ਜੀ ਦੀ, ਹੋਰ ਸਾਰੇ ਬੀਜੇਪੀ ਦੇ ਅਹੁਦੇਦਾਰ ਸਾਹਿਬਾਨ ਦੀ ਅਗਵਾਈ ਦੇ ਵਿੱਚ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਵਿੱਚ ਸ਼ਾਮਲ ਹੋਇਆ। ਬਹੁਤ ਖੁਸ਼ੀ ਹੋਈ ਆ ਇਹਨਾਂ ਨੂੰ ਮਿਲ ਕੇ। ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਮੁੱਚੇ ਪਰਿਵਾਰ ਨੂੰ ਔਰ ਸਾਰੇ ਇਹਨਾਂ ਦੇ ਸਾਥੀ ਸਾਹਿਬਾਨ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਡੇ ਲਈ ਵੀ ਬਹੁਤ ਮਾਣ ਤੇ ਖੁਸ਼ੀ ਵਾਲੀ ਗੱਲ ਹੈ।
ਬਾਕੀ ਟੀਚਰਾਂ ਨੂੰ ਕੀ ਅਪੀਲ ਕਰੋਗੇ ਜੀ?
ਬਿਲਕੁਲ ਜੀ, ਇੱਕ ਬਹੁਤ ਵਧੀਆ ਸੁਨੇਹਾ ਹੁੰਦਾ ਸਮਾਜ ਦੇ ਵਿੱਚ ਔਰ ਇਸ ਡਿਪਾਰਟਮੈਂਟ ਦੇ ਵਿੱਚ ਵੀ। ਇਹਨਾਂ ਨੂੰ ਵੀ ਜਿਵੇਂ ਜ਼ਰੂਰ ਇਹ ਦੇਖ ਕੇ ਕਿਸ ਪ੍ਰੇਰਨਾ ਮਿਲੀ ਹੋਊਗੀ, ਜਿਨ੍ਹਾਂ ਨੂੰ ਪਹਿਲਾਂ ਸਟੇਟ ਅਵਾਰਡ ਮਿਲੇ ਜਾਂ ਨੈਸ਼ਨਲ ਅਵਾਰਡ ਮਿਲੇ, ਔਰ ਬਾਕੀ ਸਾਰੇ ਅਧਿਆਪਕ ਸਾਹਿਬਾਨ ਨੂੰ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਸੇ ਤਰ੍ਹਾਂ ਹੀ ਬਾਖੂਬੀ, ਪੂਰੀ ਲਗਨ ਦੇ ਨਾਲ, ਮਿਹਨਤ, ਇਮਾਨਦਾਰੀ ਦੇ ਨਾਲ ਨਿਭਾਉਣੀ ਚਾਹੀਦੀ ਹੈ। ਔਰ ਉਹਦੇ ਨਾਲ ਜਿੱਥੇ ਸਾਡੇ ਬੱਚਿਆਂ ਦਾ ਵਧੀਆ ਫਿਊਚਰ ਬਣਦਾ, ਉਹਨਾਂ ਨੂੰ ਵਧੀਆ ਅਗਵਾਈ ਮਿਲਦੀ ਹੈ, ਅੱਛੀ ਸਿੱਖਿਆ ਮਿਲਦੀ ਹੈ, ਸਹੀ ਸੇਧ ਮਿਲਦੀ ਹੈ, ਉੱਥੇ ਮੈਂ ਸਮਝਦਾ ਕਿ ਅਧਿਆਪਕ ਦਾ ਜਿਹੜਾ ਰੁਤਬਾ ਉਹ ਸਮਾਜ ਦੇ ਵਿੱਚ ਬਹੁਤ ਵੱਧਦਾ ਫੁੱਲਦਾ, ਅੱਛਾ ਜਿਹੜਾ ਮਾਣ ਮਹਿਸੂਸ ਕਰਦਾ ਅਧਿਆਪਕ ਅਤੇ ਸਾਰੇ ਇਲਾਕੇ ਨੂੰ ਵੀ ਉਸ ਗੱਲ ਦੀ ਖੁਸ਼ੀ ਹੁੰਦੀ ਹੈ। ਸੋ ਇਹੋ ਹੀ ਮੇਰੀ ਅਪੀਲ ਹੈ ਕਿ ਜੋ ਆਪਣੀ ਡਿਊਟੀ ਹੈ ਉਹਨੂੰ ਪੂਰੀ ਮਿਹਨਤ ਦੇ ਨਾਲ ਨਿਭਾ ਕੇ ਆਪਾਂ ਜਿਹੜਾ ਇਹ ਸਾਡਾ ਸੋਹਣਾ ਵਤਨ ਪੰਜਾਬ ਹੈ, ਇਹਦੇ ਵਿੱਚ ਵੱਧ ਤੋਂ ਵੱਧ ਵਧੀਆ ਜਿਹੜਾ ਆਪਣਾ ਵਡਮੁੱਲਾ ਯੋਗਦਾਨ ਪਾਈਏ।
ਰਾਜੂ, ਤੁਹਾਨੂੰ ਅਵਾਰਡ ਮਿਲਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ? ਮਤਲਬ ਉੱਥੇ ਤੋਂ ਉਸਦੇ ਪਲ ਕਿਹੋ ਜਿਹੇ ਸੀਗੇ?
ਮੈਨੂੰ ਅਵਾਰਡ ਮਿਲਣ ਦੀ ਆਪ ਨੂੰ ਘੱਟ ਖੁਸ਼ੀ ਹੈ, ਮੈਨੂੰ ਇਸ ਦੀ ਵੱਧ ਖੁਸ਼ੀ ਹੈ ਕਿ ਬਠਿੰਡੇ 'ਚ ਸਾਰੇ ਬਠਿੰਡੇ ਨੂੰ ਮਿਲਿਆ। ਇਸੇ ਕਰਕੇ ਖਾਸ ਹੈ ਕਿ ਬਠਿੰਡਾ ਪੂਰਾ ਹੀ ਖੁਸ਼ੀ ਮਨਾ ਰਿਹਾ। ਤੁਸੀਂ ਦੇਖਿਆ ਕੱਲ੍ਹ ਦਾ ਨਜ਼ਾਰਾ, ਆਪ ਤੋਂ ਤੁਸੀਂ ਗਵਾਹ ਹੋ ਇਸ ਗੱਲ ਦੇ ਕਿ ਮੈਨੂੰ ਲੱਗਦਾ ਹੈ ਕੋਈ ਦੁਕਾਨਦਾਰ ਨਹੀਂ ਰਿਹਾ ਜਿਹਨੇ ਬਾਹਰ ਆ ਕੇ ਤਾੜੀਆਂ ਨਹੀਂ ਮਾਰੀਆਂ, ਸਲੂਟ ਨਹੀਂ ਕੀਤਾ। ਕੁੜੀਆਂ ਸਕੂਲ ਦੀਆਂ, ਉਹਨਾਂ ਨੇ ਭੰਗੜਾ ਪਾਉਣਾ ਸ਼ੁਰੂ ਕਰਤਾ ਜਦੋਂ ਅਸੀਂ ਉੱਥੇ ਪਹੁੰਚੇ, ਫੁੱਲ ਬਰਸਾਏ ਉਹਨਾਂ ਨੇ। ਅਤੇ ਮਤਲਬ ਇੱਕ ਵੱਡਾ ਇਕੱਠ ਮੈਂ ਦੇਖਿਆ ਨਹੀਂ ਅੱਜ ਤੋਂ ਪਹਿਲਾਂ ਐਡਾ ਵੱਡਾ ਇਕੱਠ ਕਿਸੇ ਇੱਕ ਅਧਿਆਪਕ ਦੇ ਸਵਾਗਤ ਲਈ ਮਤਲਬ ਸੜਕਾਂ 'ਤੇ ਉਮੜਿਆ ਹੋਵੇ। ਮੇਰੇ ਮਗਰ ਘੱਟੋ ਘੱਟ ਵੀਹ ਗੱਡੀਆਂ ਦਾ ਕਾਫਲਾ ਸੀ, ਢਾਈ ਤਿੰਨ ਸੌ ਬੰਦਾ ਪੈਦਲ ਮਾਰਚ ਕਰ ਰਿਹਾ ਸੀ, ਜਿਨ੍ਹਾਂ ਦੇ ਹੱਥ ਦੇ ਵਿੱਚ ਬੈਨਰ ਸੀਗੇ। ਔਰ ਜਦੋਂ ਮੈਂ ਪਿੰਡ 'ਚ ਪਹੁੰਚਿਆ ਤਾਂ ਉੱਥੇ ਪੂਰਾ ਪਿੰਡ ਖਾਲੀ ਪਿਆ ਸੀ, ਸੁੰਨਾ ਪਿਆ ਸੀ। ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਅੱਜ ਪਿੰਡ 'ਚ ਬੰਦਾ ਹੈ ਨਹੀਂ। ਸਾਰੇ ਪਿੰਡ ਦੇ ਵਾਸੀ ਸਕੂਲ 'ਚ ਇਕੱਠੇ ਹੋਏ ਵੇ ਸੀ ਅਤੇ ਸਕੂਲ ਦੇ ਵਿੱਚ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਇਹ ਮਤਲਬ ਇਹੀ ਚੀਜ਼ਾਂ ਦੀ ਪ੍ਰਾਪਤੀ ਹੈ ਕਿਤੇ ਨਾ ਕਿਤੇ ਜੋ ਮੈਨੂੰ ਹੌਸਲਾ ਦਿੰਦੀ ਹੈ ਕਿ ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡੇ ਪਰਮਾਤਮਾ ਤੁਹਾਡਾ ਨਾਲ ਖੜ੍ਹਦਾ ਹੈ, ਲੋਕ ਤੁਹਾਡੇ ਨਾਲ ਖੜ੍ਹਦੇ ਹੈ ਅਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ।
ਇੱਕ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਮਿਲੇ, ਉਹ ਕਿਵੇਂ, ਕੀ ਗੱਲਬਾਤ ਹੋਈ?
ਆਪਣੇ ਆਪ 'ਚ ਬਹੁਤ ਖੂਬਸੂਰਤ ਪਲ ਹੁੰਦੇ ਆ ਜੀ ਇਹ ਤਿੰਨ ਚਾਰ ਦਿਨ ਜੋ ਸਾਨੂੰ ਦਿੱਲੀ ਵਿਖੇ ਬੁਲਾਇਆ ਜਾਂਦਾ। ਫਾਈਵ ਸਟਾਰ ਹੋਟਲ ਦੀਆਂ ਜਿਹੜੀਆਂ ਸਾਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਏ ਸੀ ਬੱਸਾਂ ਦੇ ਰਾਹੀਂ ਸਾਨੂੰ ਲਿਜਾਇਆ ਜਾਂਦਾ। ਮੈਨੂੰ ਲੱਗਦਾ ਸਾਨੂੰ ਕਾਲੀਨ ਤੋਂ ਥੱਲੇ ਪੈਰ ਰੱਖਣ ਦਾ ਮੌਕਾ ਨਹੀਂ ਮਿਲਿਆ ਚਾਰ ਦਿਨ। ਔਰ ਰਾਸ਼ਟਰਪਤੀ ਜੋ first citizen of India Shrimati Draupadi Murmu ji, ਉਹਨਾਂ ਦੇ ਨਾਲ ਖੜ੍ਹੇ ਹੋਣਾ ਔਰ ਉਹਨਾਂ ਤੋਂ ਵਧਾਈ ਕਬੂਲਣਾ, ਉਹਨਾਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਕਿਹਾ, ਤਾਂ ਇਹ ਚੀਜ਼ ਮੈਨੂੰ ਅੱਜ ਵੀ ਕੰਨਾਂ ਦੇ ਵਿੱਚ ਸੁਣਾਈ ਦੇ ਰਹੀ ਹੈ। ਸਾਡੇ ਮਾਣਯੋਗ ਪੀ ਐਮ ਸਾਹਿਬ ਨਰਿੰਦਰ ਮੋਦੀ ਜੀ, ਉਹਨਾਂ ਦੀਆਂ ਵੀਡੀਓਜ਼ ਇਹ ਤੋਂ ਪਹਿਲਾਂ ਆਪਾਂ ਟੀ ਵੀ 'ਤੇ ਤਾਂ ਦੇਖੀਆਂ, ਪਰ ਇਸ ਤਰ੍ਹਾਂ ਜਿਵੇਂ ਹੁਣ ਗੁਰਪ੍ਰੀਤ ਮਲੂਕਾ ਜੀ ਸਾਡੇ ਖੜ੍ਹੇ ਆ, ਸਤਿਕਾਰਯੋਗ ਪ੍ਰਧਾਨ ਜੀ ਖੜ੍ਹੇ ਆ। ਇੱਦਾਂ ਪ੍ਰਧਾਨ ਮੰਤਰੀ ਜੀ ਦੇ ਨਾਲ ਖੜ੍ਹਨ ਦਾ ਸੁਭਾਗ ਮੈਨੂੰ ਪ੍ਰਾਪਤ ਹੋਇਆ। ਉਹ ਮਤਲਬ ਸਾਰੀ ਉਮਰ ਲਈ ਯਾਦਾਂ ਨੇ ਔਰ ਮੈਨੂੰ ਮਹਿਸੂਸ ਹੁੰਦੀਆਂ ਰਹਿਣਗੀਆਂ। ਜਿੱਦੇ ਵੀ ਕੋਈ ਗੱਲ ਕਰੂਗਾ, ਮੈਨੂੰ ਮਹਿਸੂਸ ਹੋਣਗੇ ਉਹ ਪਲ ਜਿਹੜੇ ਅਸੀਂ ਆਹ ਚਾਰ ਦਿਨਾਂ ਦੇ ਵਿੱਚ ਕਰਕੇ ਆਏ ਹਾਂ।
ਅੱਗੇ ਵੀ ਇਹੀ ਕੰਮ ਥੋੜ੍ਹਾ ਰਹੇਗਾ ਜੀ, ਮਤਲਬ ਕਿ ਸਕੂਲਾਂ ਵਿੱਚ?
ਦੇਖੋ, ਇਹ ਤਾਂ ਚੱਲਦਾ ਹੀ ਰਹਿਣਾ। ਆਪਾਂ ਨਾ ਵੀਹ ਸਾਲ ਹੋ ਗਏ ਜਦੋਂ ਦੇਖਿਆ, ਵੀਹ ਸਾਲ ਜਿਹੜਾ ਨਹੀਂ ਰੁਕਿਆ ਉਹ ਅੱਗੇ ਕਿਵੇਂ ਰੁਕੂਗਾ? ਸਾਡੇ ਸਤਿਕਾਰਯੋਗ ਮਾਸਟਰ ਜੀ ਸੀਗੇ, ਜਦੋਂ ਮੇਰੀ ਜੁਆਇਨਿੰਗ ਹੋਈ, ਸਤਪਾਲ ਸ਼ਰਮਾ ਜੀ, ਵੈਸੇ ਉਹ ਡੈਥ ਹੋ ਗਈ ਉਹਨਾਂ ਦੀ। ਜਦੋਂ ਅਸੀਂ ਜੁਆਇਨਿੰਗ ਸੀ ਉਦੋਂ ਅਸੀਂ ਭੱਜ ਭੱਜ ਕੇ ਕੰਮ ਕਰੇ ਸੀ ਨਾ, ਉਹ ਸਾਨੂੰ ਕਹਿੰਦੇ, ਰਜਿੰਦਰ ਸਿੰਘ ਟਿਕ ਜਾ ਤੂੰ, ਅਸੀਂ ਐਂ ਭੱਜਦੇ ਸੀਗੇ, ਸਾਡੇ ਤੇ ਵੀ ਉਮਰ ਸੀ, ਜਵਾਨੀ 'ਚ ਸਾਰੇ ਹੀ ਬੁੜਕਦੇ ਹੁੰਦੇ। ਮੈਂ ਉਦੋਂ ਹੀ ਕਹਿਤਾ ਸੀ ਉਹਨਾਂ ਨੂੰ, ਮੈਂ ਮਾਸਟਰ ਜੀ ਕੋਈ ਨਹੀਂ, ਆਪਾਂ ਸਮਾਂ ਰਿਹਾ ਉਹ ਟਾਈਮ ਪਾ ਕੇ ਮਿਲਾਂਗੇ, ਪਰ ਜਦੋਂ ਮਿਲਾਂਗੇ ਨਾ ਤੁਹਾਨੂੰ ਅਸੀਂ ਬੁੜਕਦੇ ਹੀ ਮਿਲਾਂਗੇ। ਅਤੇ ਪਰਮਾਤਮਾ ਇਸ ਗੱਲ ਦਾ ਗਵਾਹ ਕਿ ਅਸੀਂ ਜਿੰਨਾ ਉਦੋਂ ਬੁੜਕਦੇ ਸੀ, ਉਦੋਂ ਮੈਨੂੰ ਲੱਗਦਾ ਦਸ ਪੰਦਰਾਂ ਗੁਣਾ ਵੱਧ ਬੁੜਕਣ ਲੱਗ ਗਏ ਹਾਂ ਇਸ ਉਮਰ 'ਚ ਆ ਕੇ। ਜਿਵੇਂ ਜਿਵੇਂ ਉਮਰ ਵੱਧਦੀ ਜਾ ਰਹੀ ਹੈ। ਦੇਖੋ, ਤੁਹਾਡਾ ਭਰਾਵਾਂ ਦਾ ਬੜਾ ਸਹਿਯੋਗ ਹੈ, ਮੀਡੀਆ ਦਾ ਧੰਨਵਾਦ ਕਰਦਾ ਮੈਂ, ਜਿੰਨੇ ਮਤਲਬ ਸ਼ਾਬਾਸ਼ੀ ਮਿਲਦੀ ਹੈ। ਇਹ 'ਚ ਤੁਸੀਂ ਜਿਹੜੇ ਵੀਡੀਓਜ਼ ਦੇ ਰੂਪ 'ਚ ਲੋਕਾਂ ਤੱਕ ਪਹੁੰਚਾਉਂਦੇ ਹੋ ਨਾ, ਲੋਕ ਦੁਆਵਾਂ ਦਿੰਦੇ ਆ, ਉਹ ਦੁਆਵਾਂ ਦਾ ਇਹ ਅਸਰ ਹੈ ਜਿਹੜਾ ਅੱਜ ਇਸ ਪ੍ਰਾਪਤੀ ਦੇ ਮੈਂ ਲਾਇਕ ਬਣਿਆ। ਹੋਰ ਮੇਰੇ 'ਚ ਕੋਈ ਤਾਕਤ ਨਹੀਂ। ਸੋ।
ਜਿਹੜਾ ਅੱਜ ਦਾ ਪ੍ਰੋਗਰਾਮ ਸੀ ਜੀ, ਇਹ ਸਾਡੇ ਇਲਾਕੇ ਦੇ ਹੋਣਹਾਰ ਅਧਿਆਪਕ ਰਜਿੰਦਰ ਸਿੰਘ ਜੀ, ਉਹਨਾਂ ਨੂੰ ਨੈਸ਼ਨਲ ਅਵਾਰਡ ਨਾਲ ਨਿਵਾਜਿਆ ਗਿਆ ਸੀ, ਸਨਮਾਨਿਤ ਕੀਤਾ ਗਿਆ ਸੀ ਉਹਨਾਂ ਨੂੰ। ਉਹ ਅਸੀਂ ਖੁਸ਼ੀ ਜ਼ਾਹਰ ਕਰਦੇ ਹੋਏ ਅਸੀਂ ਇਹ ਲਿਖਿਆ ਵੀ ਕਿਉਂ ਨਾ ਆਪਣੇ ਮੰਡਲ ਗੋਨਿਆਣਾ ਵਿੱਚ ਵੀ ਇਹ ਪ੍ਰੋਗਰਾਮ ਕਰਾਇਆ ਜਾਵੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਸਾਡੇ ਇਲਾਕੇ ਵਾਸਤੇ, ਸਾਡੇ ਪੰਜਾਬ ਵਾਸਤੇ, ਸਾਡੇ ਬਠਿੰਡੇ ਸ਼ਹਿਰ ਵਾਸਤੇ, ਸਾਡੇ ਗੋਨਿਆਣਾ ਮੰਡੀ ਸ਼ਹਿਰ ਵਾਸਤੇ ਬਹੁਤ ਮਾਣ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ ਜੀ ਕਿ ਉਹਨਾਂ ਨੂੰ ਨੈਸ਼ਨਲ ਅਵਾਰਡ ਸਨਮਾਨਿਤ ਕੀਤਾ ਗਿਆ ਉਹਨੂੰ। ਬਹੁਤ ਵੱਡੀ ਗੱਲ ਹੈ ਜੀ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਲਿਖਿਆ ਗਿਆ ਸਾਡੇ ਵੱਲੋਂ।